ਜੀ ਦੇਖੀਏ ਜੀ, ਇੱਦਾਂ ਹੈਗਾ ਕਿ Rajvir ਜੀ ਦੀ ਸਪੀਡੀ ਰਿਕਵਰੀ ਵਾਸਤੇ ਸਾਰੇ ਹੀ ਦੁਆਵਾਂ ਕਰ। Rajvir ਜੀ ਦੀ ਇਹ ਗਰਦਨ ਦੀ ਜਿਹੜੀ ਹੱਡੀ ਟੁੱਟੀ ਹੈ, ਉਹਦੇ ਕਰਕੇ ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਬੇਸਿਕਲੀ ਉਹ ਸੀਰੀਅਸ ਬਣੀ ਹੋਈ ਹੈ। ਮੈਂ ਵੀ ਕਰ ਰਿਹਾ ਹੈਗਾ, ਹੈ ਨਾ, ਸਭ ਦੇ ਪਿਆਰੇ ਨੇ ਉਹ, ਠੀਕ ਹੈ। ਅਸੀਂ ਚਾਹੁੰਦੇ ਹਾਂ ਜਲਦੀ ਜਲਦੀ ਠੀਕ ਹੋ ਕੇ ਸਾਡੇ ਵਿੱਚ ਆਉਣ, ਬਟ ਸ਼ਾਇਦ ਕਿਸਮਤ ਜਿਹੜੀ ਹੈਗੀ ਆ ਉਹਨੂੰ ਇਹ ਮਨਜ਼ੂਰ ਨਹੀਂ ਸੀਗਾ। ਤੇ ਮੈਂ ਤੁਹਾਨੂੰ ਇੱਕ ਦਿਖਾਣਾ ਚਾਹਾਂਗਾ ਕਿ ਬੇਸਿਕਲੀ ਇੰਜਰੀ ਕੀ ਹੁੰਦੀ ਹੈ, ਇਹਦੇ ਵਿੱਚ ਕੀ ਹੁੰਦਾ ਹੈਗਾ, ਕਿਸ ਤਰ੍ਹਾਂ ਦੀ ਇੰਜਰੀ ਉਹਨਾਂ ਨੂੰ ਹੋਈ ਹੈਗੀ ਹੈ ਤੇ ਉਹਦੇ ਕੀ ਇਫੈਕਟਸ ਹੁੰਦੇ ਨੇ। ਇਹ ਆਪਣਾ ਜਿਵੇਂ ਹੈਗਾ ਬ੍ਰੇਨ ਹੈਗਾ, ਠੀਕ ਹੈ, ਤੇ ਬ੍ਰੇਨ ਦੇ ਨਾਲ ਆਪਣਾ ਜਿਹੜਾ ਕਨੈਕਸ਼ਨ ਹੈ ਸਾਰੀ ਬਾਡੀ ਦੇ ਨਾਲ, ਬ੍ਰੇਨ ਤੋਂ ਜਿਹੜੇ ਸਿਗਨਲਸ ਜਾਂਦੇ ਨੇ ਉਹ ਸਪਾਈਨਲ ਕਾਰਡ ਦੇ ਥਰੂ ਜਾਂਦੇ ਨੇ। ਤੇ ਸਪਾਈਨਲ ਕਾਰਡ ਇੱਕ ਆ ਵਰਟੀਬਰਲ ਕਾਲਮ ਨਾਮ ਦੀ ਇੱਕ ਹੱਡੀ ਹੈਗੀ ਹੈ, ਉਹਦੇ ਵਿੱਚ ਹੁੰਦੀ ਹੈਗੀ ਹੈ ਤੇ ਉਹਦੇ ਦੇ ਥਰੂ ਆਪਣੀ ਨਰਵਸ ਜਿਹੜੀਆਂ ਨਿਕਲਦੀਆਂ ਨੇ, ਇੱਕ ਇੱਕ ਮਸਲ ਨੂੰ ਸਾਡੀ ਬਾਡੀ ਦੇ ਨੂੰ ਉਹ ਸਪਲਾਈ ਕਰਦੀਆਂ। ਤੇ Rajvir ਦੀ ਇੰਜਰੀ ਜਿਹੜੀ ਹੈਗੀ ਹੈ, ਉਹ ਬੇਸਿਕਲੀ ਸਰਵਾਈਕਲ ਸਪਾਈਨ ਦੀ ਹੱਡੀ ਦੇ ਵਿੱਚ ਹੈਗੀ ਹੈ। ਗਰਦਨ ਦੀ ਹੱਡੀ ਚੋਂ ਜਿਹੜੀ ਸਪਾਈਨਲ ਕਾਰਡ ਨਿਕਲਦੀ ਹੈਗੀ ਹੈ, ਉਹ ਬੇਸਿਕਲੀ ਸਾਰੀ ਬਾਡੀ ਦੀਆਂ ਜਿਹੜੀਆਂ ਮਸਲਸ ਹੈਗੀਆਂ, ਇਨਕਲੂਡਿੰਗ ਆਪਣੀ ਬਰੀਥਿੰਗ ਮਸਲਸ, ਉਹਨਾਂ ਨੂੰ ਵੀ ਸਪਲਾਈ ਕਰਦੀ ਹੈਗੀ ਹੈ। ਤੇ ਜੇ ਇਸ ਸਰਵਾਈਕਲ ਸਪਾਈਨ ਦੇ ਵਿੱਚ ਕਿਤੇ ਇੰਜਰੀ ਹੋਵੇ ਤਾਂ ਉਸ ਤੋਂ ਥੱਲੇ ਦਾ ਸਾਰਾ ਹਿੱਸਾ ਜਿਹੜਾ ਹੈਗਾ ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈਗਾ, ਡਿਪੈਂਡਿੰਗ ਅਪਨ ਇੰਜਰੀ। ਉਹ ਟੈਂਪਰੇਰੀ ਵੀ ਹੋ ਸਕਦਾ, ਪਰਮਾਨੈਂਟ ਵੀ ਹੋ ਸਕਦਾ ਹੈਗਾ। ਤੇ ਤੁਹਾਡੀ ਬਰੀਥਿੰਗ ਵੀ ਜਿਹੜੀ ਹੈਗੀ ਆ, ਜਿਹੜਾ ਸਾਹ ਲੈਣੇ ਦਾ ਕਹਿੰਦੇ ਪ੍ਰਕਿਰਿਆ ਹੈਗੀ ਹੈ ਬੇਸਿਕਲੀ, ਉਹ ਵੀ ਇਫੈਕਟ ਹੋ ਸਕਦੀ ਹੈ। ਸਿਮਿਲਰਲੀ ਇੱਕ ਪਾਰਟ ਹੁੰਦਾ ਹੈਗਾ ਬ੍ਰੇਨ ਦਾ, ਬ੍ਰੇਨ ਸਟੈਮ।
ਬ੍ਰੇਨ
ਸਟੈਮ, ਉਹ ਪਾਰਟ ਜਿਹੜਾ ਹੈਗਾ ਉਹ ਕਨੈਕਟ ਕਰਦਾ ਹੈਗਾ ਬ੍ਰੇਨ ਨੂੰ ਸਪਾਈਨਲ ਕਾਰਡ ਦੇ ਨਾਲ। ਤੇ ਬ੍ਰੇਨ ਦੇ ਸਾਰੀਆਂ ਤਾਰਾਂ ਬੇਸਿਕਲੀ, ਜਿਹੜੀਆਂ ਸਾਰੀਆਂ ਤਰੰਗਾਂ ਹੈਗੀਆਂ, ਉਹਦੇ ਵਿੱਚੋਂ ਹੋ ਕੇ ਨਿਕਲਦੀਆਂ। ਬਹੁਤ ਹੀ ਕ੍ਰਿਟੀਕਲ ਏਰੀਆ, ਹਾਰਡਲੀ 2 ਤੋਂ 2.5 ਸੈਂਟੀਮੀਟਰ ਦਾ ਉਹ ਏਰੀਆ ਹੁੰਦਾ ਹੈਗਾ ਤੇ ਸਾਰੇ ਫੰਕਸ਼ਨਸ ਜਿਹੜੇ ਆ ਉਹਦੇ ਥਰੂ ਹੀ ਪਾਸ ਹੋ ਕਰਕੇ, ਕੀ ਕਹਿੰਦੇ ਆ, ਜਿਹੜੇ ਹੈਗੇ ਆ ਬਾਡੀ ਦੇ ਵਿੱਚ ਆਉਂਦੇ ਹੈਗੇ ਆ, ਹੈ ਨਾ। ਪੈਰ ਦੀ ਮੂਵਮੈਂਟ, ਉਂਗਲ ਤੱਕ ਜਿਹੜੀ ਹੈਗੀ ਆ, ਉਹ ਉੱਥੋਂ ਹੀ ਕੰਟਰੋਲ ਹੋ ਕੇ ਜਾਂਦੀਆਂ, ਜਿਹੜੀਆਂ ਤਾਰਾਂ ਨਿਕਲਦੀਆਂ ਉੱਥੋਂ। ਤੇ ਜੇ ਉੱਥੇ ਛੋਟੀ ਜਿਹੀ ਵੀ ਸੱਟ ਲੱਗੇ ਤਾਂ ਉਹ ਬਹੁਤ ਜ਼ਿਆਦਾ ਡਿਸੇਬਿਲਿਟੀ, ਈਵਨ ਲਾਈਫ ਥ੍ਰੈਟਨਿੰਗ ਵੀ ਹੋ ਸਕਦੀ ਹੈਗੀ ਹੈ। ਸੋ Rajvir ਜੀ ਦੀ ਇਹ ਗਰਦਨ ਦੀ ਜਿਹੜੀ ਹੱਡੀ ਟੁੱਟੀ ਹੈ, ਉਹਦੇ ਕਰਕੇ ਉਹਨਾਂ ਦੀ ਕੰਡੀਸ਼ਨ ਜਿਹੜੀ ਹੈ ਬੇਸਿਕਲੀ ਉਹ ਸੀਰੀਅਸ ਬਣੀ ਹੋਈ ਹੈ।